ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਾਂ ਪਹੁੰਚੇ ਸੀ ਮੇਲੇ 'ਚ। ਸੋ ਅੱਜ ਤੁਹਾਨੂੰ ਵਿਖਾਉਂਦੇ ਹਾਂ ਮੇਲੇ ਦੇ ਵਿੱਚ ਕੀ ਕੁਝ ਪਹੁੰਚਿਆ ਹੈ। ਆਹ ਦੇਖੋ, ਛੋਟਾ ਜਿਹਾ ਟਰੈਕਟਰ ਹੈ ਅਤੇ ਮਗਰ ਇਹਦੇ ਰੋਟਾਵੇਟਰ ਜੋੜਿਆ ਹੈ। ਇਸ ਟਰੈਕਟਰ ਦੇ ਸਾਈਜ਼ ਦਾ ਹੀ ਬਣਾਇਆ ਗਿਆ ਹੈ, ਜਿਵੇਂ ਬਾਗ ਦੇ ਵਿੱਚ ਮਾਰਨ ਵਾਸਤੇ ਜਾਂ ਕਿਸੇ ਨੇ ਸਬਜ਼ੀਆਂ ਦਾ ਜੋ ਕੰਮ ਕਰਦਾ, ਕੋਈ ਸਬਜ਼ੀਆਂ ਬੀਜਦਾ ਹੈ, ਉਸ ਦੇ ਵਾਸਤੇ ਥੋੜ੍ਹੇ ਥਾਂ ਵਾਸਤੇ ਬਹੁਤ ਵਧੀਆ ਇਹ ਟਰੈਕਟਰ ਜੋ ਤਿਆਰ ਕੀਤਾ ਗਿਆ ਹੈ ਇਹਨਾਂ ਨੇ। ਰੋਟਾਵੇਟਰ ਹੈ, ਇੱਥੇ ਇਹਨੂੰ ਚਲਾ ਕੇ ਵੀ ਵੇਖਿਆ ਸੀ। ਇਹ ਦੇਖੋ, ਖੇਤੀ ਦੇ ਸਾਰੇ ਹੀ ਸੰਦ ਇਸ ਮੇਲੇ ਦੇ ਵਿੱਚ ਪਹੁੰਚੇ ਹਨ। ਢੋਲਕੀਆਂ, ਜੋ ਵੀ ਖੇਤੀਬਾੜੀ ਨਾਲ ਜੁੜੇ ਘਰੇਲੂ ਸਮਾਨ, ਚੱਕੀਆਂ ਇਸ ਮੇਲੇ ਦੇ ਵਿੱਚ ਪਹੁੰਚੀਆਂ। ਰਾਜਸਥਾਨ ਟੋਪਰੀਆਂ ਦੇ ਵਿੱਚ ਇਹ ਮੇਲਾ ਪਹਿਲੀ ਵਾਰੀ ਕਰਾਇਆ ਗਿਆ ਹੈ। ਆ ਵੇਖੋ ਜੀ, ਬਿਲਕੁਲ ਛੋਟੇ ਟਰੈਕਟਰ, ਇਹਨਾਂ ਦੇ ਸੰਦ ਵੀ ਬਣਾਏ ਗਏ ਹੈ ਨਾਲ, ਕਲਟੀਵੇਟਰ ਛੋਟੇ ਬਹੁਤ ਸੁੰਦਰ ਤਿਆਰ ਕੀਤੇ ਹੈ। ਛੋਟੇ ਕੰਮ ਵਾਸਤੇ ਟਰੈਕਟਰ ਸੰਦ ਤਿਆਰ ਕੀਤੇ ਗਏ ਹੈ, ਜਿਸ ਨੇ ਭਾਈ ਥੋੜ੍ਹੇ ਬਹੁਤ ਥਾਂ ਦੇ ਵਿੱਚ ਸਬਜ਼ੀਆਂ ਲਾਉਣੀਆਂ ਜਾਂ ਕੋਈ ਬਾਗ ਲੱਗਿਆ ਹੈ, ਬਾਗ ਦੇ ਵਿੱਚ ਮਾਰਨ ਵਾਸਤੇ ਟਰੈਕਟਰ ਬਹੁਤ ਵਧੀਆ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।